ਹਾਂ, ਚਲੋ ਕੋਈ ਨਹੀਂ ਜੀ, ਠੀਕ ਹੈ ਮਹਾਰਾਜ ਜੀ।
ਬਈ ਐਕਚੁਅਲੀ ਅਸੀਂ ਵੀ ਸਰਕਾਰ ਦੇ ਨੌਕਰ ਹਾਂ। ਹੋਰ ਵੀ ਭੈਣ ਭਰਾ ਜਿਹੜੇ ਜਿਹੜੇ ਸਰਕਾਰ ਦਾ ਹੁਕਮ ਉਹਨਾਂ ਨੂੰ
ਕਿਹਾ ਕਿ ਹੋਰ ਵੀ ਲੋਕ ਲੈ ਸਕਦੇ ਆਪਣੇ ਹਿੰਦੁਸਤਾਨ ਦੇ, ਜਿਹੜੇ ਉਹ ਦੰਭੀ ਜੇ ਪਖੰਡੀ ਕਹਿੰਦੇ ਨੇ ਵੀ ਇਹ ਹਿੰਦੁਸਤਾਨ ਜਿਹੜਾ ਸਾਡਾ ਹੈ, ਹਿੰਦੂ ਰਾਸ਼ਟਰ ਬਣਾ ਦੇਣਾ। ਉਹ ਸੱਤ ਆਪਣਾ ਕੀ ਨੋਹ ਚ ਗੱਡੀਆਂ ਫੂਕਤੀਆਂ, ਥਾਣਾ ਲੂਹਤਾ, ਸੱਤ ਬੰਦੇ ਮਰ ਗਏ, ਉਹਨਾਂ ਦੇ ਕੇਸ ਰਜਿਸਟਰ ਨਹੀਂ ਪੁਲਿਸ ਕਰ ਰਹੀ। ਲੋਕਾਂ ਨੇ ਨਾਲੇ ਕੋਈ ਇਹੋ ਜਿਹੀ ਘਟਨਾ ਵਾਪਰੀ, ਕੋਈ ਪੁਲਿਸ ਵਾਲਾ ਮਰਿਆ, ਕੋਈ ਬੰਦਾ ਮਰਿਆ, ਕੋਈ ਥਾਣਾ ਸਾੜਿਆ, ਪਬਲਿਕ ਮਾਰਾ। ਗੱਲ ਕਰਦੇ ਹੁਣ ਕੋਈ ਇਹ ਵੀ ਤੁਸੀਂ ਵੀ ਇਹ ਸਿੱਖਾਂ ਵਾਸਤੇ ਕਾਇਦੇ ਕਾਨੂੰਨ ਨੇ, ਫਿਰ ਉਹ ਬੰਦੇ ਪੱਠੇ ਵੱਢਣ ਵਾਲੇ, ਕੀ ਇਹ ਬਾਜੇ ਖਾਨੇ ਦਾ ਕੀ ਉਹਨੇ ਕੀਤਾ ਜੀ, ਕੀ ਉਹ
ਜੀ, ਅੱਜ ਤੁਹਾਨੂੰ ਘਰ ਅਰੈਸਟ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਤਾਂ ਫਿਰੋਜ਼ਪੁਰ ਦੀਵਾਨ ਚੱਲਦੇ ਸੀ ਤੇ ਜਿਹੜਾ 17 ਤਰੀਕ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਰਿਹਾਈ NSA ਤੁੜਵਾਉਣ ਵਾਸਤੇ, ਭੁੱਖ ਹੜਤਾਲ ਤੁੜਵਾਉਣ ਵਾਸਤੇ ਜਿਹੜਾ ਮੋਰਚਾ ਲਾਇਆ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਜਾ ਰਹੇ ਸਾਂ, ਲੇਕਿਨ ਪੁਲਿਸ ਜਿਹੜੀ ਆ ਉਹ ਪ੍ਰਸ਼ਾਸਨ ਸਾਨੂੰ ਜਾਣ ਨਹੀਂ ਦਿੰਦਾ ਤੇ ਸਾਨੂੰ ਉਹਨਾਂ ਨੇ ਬੰਦ ਕੀਤਾ ਹੋਇਆ ਤੇ ਅਸੀਂ ਮਜਬੂਰ ਹਾਂ ਵੀ ਕੀ ਕੀਤਾ ਜਾ ਸਕਦਾ। ਸਰਕਾਰ ਜਿਹੜੀ ਉਹ ਕਿਸੇ ਬੰਨੇ ਵੀ ਨਾ ਤਾਂ ਸਾਡੇ ਸਿੰਘਾਂ ਨੂੰ ਰਿਹਾ ਕਰਦੀ ਹੈ ਤੇ ਨਾ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਲਿਆਉਂਦੀ ਹੈ, ਤੇ ਜੇ ਕੋਈ ਪ੍ਰੋਟੈਸਟ ਕਰਦਾ ਤੇ ਉਹਦੇ ਨਾਲ ਵੀ ਧੱਕੇਸ਼ਾਹੀ ਕਰਦੀ ਹੈ। ਪਤਾ ਨਹੀਂ ਇਸ ਦੇਸ਼ ਦਾ ਕੀ ਬਣਨਾ ਤੇ ਕੀ ਹੋਣਾ ਹੈ, ਤੇ ਬੜੀ ਮੰਦਭਾਗੀ ਗੱਲ ਹੈ ਜੀ ਇਹ ਤਾਂ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਵੀਰ ਜਿਹੜੇ ਫੜੇ ਜੇਲ੍ਹਾਂ ਚੋਂ, ਰਿਹਾਈ ਕੀਤੀ ਜਾਵੇ ਉਹਨਾਂ ਦੀ, ਤੇ ਉਹ ਵਿਚਾਰੇ ਭੁੱਖ ਹੜਤਾਲ ਤੇ ਡਿਬਰੂਗੜ੍ਹ ਆਸਾਮ ਦੀਆਂ ਜੇਲ੍ਹਾਂ 'ਚ ਰੁਲ ਰਹੇ ਨੇ, ਸਿੱਖ ਜਵਾਨੀ ਰੁਲ ਰਹੀ ਹੈ, ਘਾਣ ਹੋ ਰਿਹਾ, ਤੇ ਅਸੀਂ ਉਹਨਾਂ ਦੇ ਵੀਰਾਂ ਦੀਆਂ ਰਿਹਾਈਆਂ ਵਾਸਤੇ ਸੰਗਤ ਜਿਹੜੀ ਆ ਦਰਬਾਰ ਸਾਹਿਬ ਦੇ ਲਾਗੇ ਜੋ ਮੋਰਚਾ ਬੰਦੀ ਕਰਕੇ ਬੈਠੀ ਆ, ਤੇ ਉਹ ਮੋਰਚਾ ਲਾਉਣ ਦਾ ਤੇ ਇਹੋ ਹੀ ਭੁੱਖ ਹੜਤਾਲ ਤੇ ਜਿਹੜੇ ਬੈਠੇ ਪਰਿਵਾਰ, ਇਹੀ ਕਾਰਨ ਹੈ ਵੀ ਉਹਨਾਂ ਬੰਦਿਆਂ ਨੂੰ ਛੱਡੋ।
ਮੇਰਾ ਨਾਮ ਜੀ ਭੁਪਿੰਦਰ ਸਿੰਘ ਖਾਲਸਾ, ਪਿੰਡ ਬਾਲਕਲਾ, ਮਜੀਠਾ ਰੋਡ, ਅੰਮ੍ਰਿਤਸਰ।
ਪਿੰਡ? ਕੀ ਮਾਮਲਾ?
ਮਾਮਲਾ ਜੀ ਇਹ ਮੇਰਾ ਬ੍ਰਦਰ ਆ ਮਨਜੀਤ ਸਿੰਘ ਖਾਲਸਾ ਅਸੀਂ ਮੈਰਿਜ ਤੇ ਚੱਲੇ, ਇਹ ਗੱਡੀ ਪਹਿਲਾਂ ਲੈ ਕੇ ਆਇਆ ਤੇ ਜਦੋਂ ਇਹ ਗੱਡੀ ਘਰੋਂ ਪਹਿਲਾਂ ਲੈ ਗਿਆ, ਮੈਂ ਲੇਡੀਜ਼ ਨੂੰ ਲੈ ਕੇ ਆਉਣਾ ਸੀਗਾ ਤੇ ਇਹਨਾਂ ਦੇ ਰਸਤੇ ਵਿੱਚ ਜਿਹੜੀ ਗੱਡੀ ਲੱਗੀ ਹੋਈ ਆ,
ਜੀ।
ਤੇ ਇਹਨੇ ਜਦੋਂ ਹਾਰਨ ਮਾਰ ਕੇ ਕਿਹਾ ਵੀ ਆਪਣੀ ਗੱਡੀ ਪਰਾਂ ਕਰੋ, ਇਹਨਾਂ ਦਾ ਮੁੰਡਾ ਅੰਦਰੋਂ ਆਇਆ ਗੁਰਚਾਨਣ ਸਿੰਘ ਚੰਨ, ਉਹਨੇ ਆਉਂਦਿਆਂ ਸਾਰ ਹੀ ਆਂਦਾ ਕੀ ਤੂੰ ਅੱਗ ਬੁਝਾਉਣੀ ਜਾ ਕੇ ਗਾੜੀ। ਜਦੋਂ ਇਹਨੂੰ ਮਾੜਾ ਚੰਗਾ ਬੋਲਿਆ ਤਾਂ ਨਾਲ ਹੀ ਉਹਨੇ ਕੜਾ ਮਾਰ ਕੇ ਇਹਦੀ ਗੱਡੀ ਦਾ ਸ਼ੀਸ਼ਾ ਭੰਨਤਾ।
ਕਿਹਦਾ ਮੁੰਡਾ ਹੈ?
ਇਹ ਜੀ ਕੁਲਦੀਪ ਸਿੰਘ ਪ੍ਰਧਾਨ ਦਾ। ਤੇ ਇਹ ਜਦੋਂ ਗੱਡੀ ਦਾ ਇਹਨੇ ਸ਼ੀਸ਼ਾ ਭੰਨਤਾ, ਇਹ ਜਦੋਂ ਬਾਹਰ ਨਿਕਲਿਆ, ਆਂਦਾ ਵੀ ਤੇਰੀ ਜੁਰਤ ਕਿਸ ਤਰ੍ਹਾਂ ਪਈ ਸ਼ੀਸ਼ਾ ਭੰਨਣ ਦੀ? ਆਪਣੇ ਪਿਓ ਨੂੰ ਕਹਿੰਦਾ ਹੁਣ ਜਿਹੜੇ ਅੰਦਰ ਹਥਿਆਰ ਕਾਹਦੇ ਵਾਸਤੇ ਰੱਖੇ ਈ? ਉਸੇ ਵੇਲੇ ਉਹਨੇ ਪਿਸਤੌਲ ਲੈਣ ਦਾ ਤੇ ਪਿਓ ਇਹਦੇ ਰਫਲ ਲੈਣ ਦੀ ਕੁਲਦੀਪ ਸਿੰਘ ਪ੍ਰਧਾਨ ਨੇ, ਤੇ ਕੁਲਦੀਪ ਸਿੰਘ ਪ੍ਰਧਾਨ ਨੇ ਆਉਂਦਿਆਂ ਹੀ ਫੈਰ ਮਾਰਿਆ ਇਹਦੇ ਸਿੱਧਾ ਡਾਇਰੈਕਟ, ਤੇ ਇਹਦੇ ਜਿਹੜਾ ਇੱਥੇ ਜਿਹੜਾ ਛਾਤੀ ਦੇ ਲਾਗੇ ਮੋਢੇ ਦੇ ਵਿੱਚ ਵੱਜ ਗਿਆ। ਓਨੇ ਚਿਰ ਨੂੰ ਅਸੀਂ ਸਾਰੇ ਜਿਹੜੇ ਘਰੋਂ ਸਾਰੇ ਭੱਜੇ ਸਾਡੇ ਪਰਿਵਾਰ ਵਾਲੇ, ਤੇ ਜਦੋਂ ਆਣ ਕੇ ਚੁੱਕਿਆ ਤੇ ਉੱਥੇ ਉਹਨਾਂ ਜਦੋਂ ਇਹੋ ਰੌਲਾ ਪਾਇਆ, ਉਹਨਾਂ ਕਿਹਾ ਵੀ ਅਸੀਂ ਤੈਨੂੰ 2 ਮਹੀਨੇ ਹੋ ਗਏ ਡੀਕ, 2 ਸਾਲ ਹੋ ਗਏ ਡੀਕਣ ਡੇ ਆ ਵੀ ਇਹ ਜਿਹੜੀਆਂ ਪਿਛਲੀਆਂ ਵੋਟਾਂ 'ਚ ਸਾਡੀ ਇਹਦੀ ਰੰਜਿਸ਼ ਆ, ਇਹ ਜਿਹੜੇ ਹੈਗੇ ਆ ਅਕਾਲੀ ਦਲ ਨਾਲ ਸੰਬੰਧ ਰੱਖਦੇ ਆ, ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ। ਇਹਨਾਂ ਨੂੰ ਇਹ ਬੜਾ ਸੀ ਵੀ ਇਹਨਾਂ ਨੇ ਐਮਐਲਏ ਸਾਡਾ ਜਿਹੜਾ ਵੀ ਜਿਹੜੀਆਂ ਸਾਡੇ ਪਿੰਡ 'ਚ ਵੋਟਾਂ ਘੱਟ ਨਿਕਲੀਆਂ, ਇਹਨਾਂ ਦਾ ਐਮਐਲਏ ਬਣ ਗਿਆ ਜਿਹੜਾ ਆਮ ਆਦਮੀ ਪਾਰਟੀ ਸਾਡਾ ਹਾਰ ਗਿਆ। ਉਹ 2 ਸਾਲ ਦੀ ਰੰਜਿਸ਼ ਇਹਨਾਂ ਅੱਜ ਕੱਢੀ ਆਣ ਕੇ ਫੇਰ ਵੋਟਾਂ ਦੇ ਵਿੱਚ। ਇਹ ਜਿਹੜਾ ਮਨਜੀਤ ਸਿੰਘ ਖਾਲਸਾ ਵਾ, ਇਹ ਆਮ ਆਦਮੀ ਪਾਰਟੀ ਸਰਕਲ ਪ੍ਰਧਾਨ ਵੀ ਆ ਨਾਲ, ਤੇ ਇਸ ਕਰਕੇ ਉਹਨਾਂ ਨੇ ਹਮਲਾ ਜਿਹੜਾ ਕੀਤਾ ਇਸੇ ਵਾਸਤੇ ਵੀ 2 ਸਾਲ ਤੋਂ ਉਡੀਕਣ ਡੇ ਆਪਾਂ, ਤੇ ਹੁਣ ਜਿਹੜਾ ਵਾ ਇਹੋ ਜਿਹੇ ਜਿਹੜੇ ਆ ਭੂਤਰੇ ਸਾਹਮਣੇ ਨਾਲ ਨੱਥ ਪਾਉਣੀ ਚਾਹੀਦੀ ਆ। ਹੁਣ ਇਹਨਾਂ ਦੇ ਕੋਲ ਜਿਹੜਾ ਇੱਕ ਰਿਵਾਲਵਰ, ਇੱਕ ਦਨਾਲੀ, ਇੱਕ 315, ਤਿੰਨ ਹਥਿਆਰ ਲਿਆ ਕੇ ਪਿੰਡ 'ਚ ਦਹਿਸ਼ਤ ਫੈਲਾਈ ਇਹਨਾਂ ਤਿੰਨ ਜਿਹੜੇ ਇਹਨਾਂ ਦੋਵਾਂ ਪਿਓ ਪੁੱਤਾਂ ਨੇ ਵੀ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਕਾਨੂੰਨੀ ਇਹਨਾਂ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਠੋਕ ਕੇ, ਤੇ ਸਾਡੀ ਜਿਹੜੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ।
ਗੋਲੀ ਚਲਾਈ ਚਲਾਈ ਕਿੰਨੇ ਆ? ਗੋਲੀ ਚਲਾਈ ਕਿੰਨੇ ਆ?
ਇਹ ਗੋਲੀ ਜਿਹੜੀ ਜੀ ਜਿਹੜਾ ਕੁਲਦੀਪ ਸਿੰਘ ਪ੍ਰਧਾਨ ਆ ਉਹਨੇ ਮਾਰਿਆ ਫੈਰ ਇਹਦੇ ਜੀ, ਜਿਹੜੀ ਉਹਨੇ ਗੋਲੀ ਚਲਾਈ ਆ, ਤੇ ਜਿਹੜਾ
ਕਾਨਾ ਪਿਸਟਲ ਨਾਲ ਹੀ ਕਰਨਾ ਜੀ?
ਇਹ ਜੀ ਹੈਗੇ ਦਨਾਲੀ ਰਫਲ ਦੇ ਨਾਲ ਉਹਨੇ ਮਾਰੀ ਆ, ਤੇ ਇਹਦੇ ਬੇਟੇ ਦੇ ਕੋਲ ਜਿਹੜਾ ਹੈਗਾ ਰਿਵਾਲਵਰ ਆ, ਉਹਨੇ ਹੁਣ ਚਲਾਈ ਪਤਾ ਨਹੀਂ ਕਿਸ ਤਰ੍ਹਾਂ ਉਦੋਂ, ਤੇ ਮੁੜ ਕੇ ਜਦੋਂ ਲਾਲਾ ਲਾਲਾ ਹੋ ਗਈ, ਰੌਲਾ ਪੈ ਗਿਆ ਉੱਥੇ, ਮੁੜ ਕੇ ਜਦੋਂ ਗੋਲੀ ਵੱਜ ਗਈ ਆ, ਇਹ ਡਿੱਗ ਪਿਆ, ਇਹਨੂੰ ਆਪਾਂ ਜਦੋਂ ਚੁੱਕ ਕੇ ਲੈਂਦਾ।
ਹੋਰ ਵੀ ਫੱਟੜ ਹੋਏ ਨੇ?
ਅਜੇ ਤੇ ਜਿਹੜੇ ਇਹੋ ਹੀ ਜਿਹੜੇ ਫੱਟੜੇ ਆ, ਬਾਕੀ ਅਜੇ ਆਪਾਂ ਹੁਣ ਇੱਥੇ ਹਸਪੀਟਲ ਆ, ਅਜੇ ਘਰ ਦੇ ਵਿੱਚ ਹੁਣ ਜਾਵਾਂਗੇ ਤੇ ਫਿਰ ਹੋਰ ਵੀ ਸ਼ਰੇ ਜਿਹੜੇ ਕਿਸੇ ਨੂੰ ਵੱਜਾ, ਮੈਨੂੰ ਨਹੀਂ ਇਹ ਬਾਰੇ ਪਤਾ। ਬਾਕੀ ਆਪਾਂ ਕੋਈ ਗੱਲ ਨਹੀਂ, ਆਪਾਂ ਜਿਹੜਾ ਉਹਦਾ ਵੀ ਜਿਹੜਾ ਆਪਣੀ ਜੇ ਪੁਲਿਸ ਕਰਨ ਦੀ ਆਪਣੀ ਜਿਹੜੀ ਜਾਂਚ, ਉਹਦੇ ਚੋਂ ਵੀ ਪਤਾ ਸਾਰਿਆਂ ਨੂੰ ਲੱਗ ਜੂਗਾ ਜੀ।
ਗੋਲੀਆਂ ਸਿੱਧੀਆਂ ਮਾਰੀਆਂ?
ਹਾਂਜੀ, ਗੋਲੀ ਸਿੱਧੀ ਮਾਰੀ ਆ ਜੀ। ਅਸੀਂ ਜਦੋਂ ਆਪਣੇ ਘਰ ਵੱਲੋਂ ਮੋੜ ਮੁੜੇ ਆ, ਸਿੱਧੀ ਗੋਲੀ ਮਾਰਤੀ ਉਹਨੇ, ਕੋਈ ਇਸ ਵੇਖਿਆ ਹੀ ਨਹੀਂ ਵੀ ਜਾਂ ਗਾੜੀ ਕੋਈ ਆਪਣੇ ਬੰਦੇ ਆ। ਇਹਨਾਂ ਦੇ ਘਰ ਸੀਸੀਟੀਵੀ ਕੈਮਰੇ ਲੱਗੇ ਆ, ਉਹ ਜਿਹੜੇ ਆਏ ਸੀ ਮੁਲਾਜ਼ਮ ਉਹ ਇਹਨਾਂ ਦੇ ਆਪਣੇ ਲੈ ਗਏ ਡੀਵੀਆਰ ਲਾ ਕੇ, ਉਹਦੇ ਵਿੱਚ ਸਾਰੀ ਜਿਹੜੀ ਉਹਦੇ ਵਿੱਚ ਆਏਗੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਕਾਨੂੰਨ ਤੋਂ ਵੀ ਇਹੋ ਜਿਹੇ ਜਿਹੜੇ ਭੂਤਰੇ ਬੰਦੇ ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦੇ ਹਥਿਆਰ ਜ਼ਬਤ ਕੀਤੇ ਜਾਣ, ਜਿਹੜੀਆਂ ਲੋਕਾਂ ਦੀਆਂ ਜਾਇਦਾਦਾਂ ਇਹ ਨੱਪਣ ਡੇ ਆ, ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਇਹਨਾਂ ਦੇ ਪਰਚਾ ਜਿਹੜਾ ਵਾ 307 ਦੇ ਨਾਲ ਹੋਰ ਵੀ ਕੋਈ ਧਾਰਾ ਜਿਹੜੀਆਂ ਲੱਗਦੀਆਂ ਨਾ ਵੀ ਇੰਨੇ ਹਥਿਆਰ। ਵੇਖੋ ਇੱਕ ਗੱਲ ਹੋਰ ਜੀ, ਚੋਣ ਜਾਬਤਾ ਲੱਗਾ ਵਾ, ਇਸ ਬੰਦੇ ਨੇ ਹਥਿਆਰ ਰੱਖੇ ਆ, ਇਹ ਆਪਣਾ ਜਿਹੜਾ ਦਬਦਬਾ ਰੱਖਦੇ ਪਿੰਡ ਦੇ ਵਿੱਚ, ਇਹ ਗੁੰਡਾਗਰਦੀ ਕਰਦੇ ਆ। ਇਹਨਾਂ ਵੇਖੋ ਚੋਣ ਜਾਬਤੇ ਵਿੱਚ ਹਥਿਆਰ ਨਹੀਂ ਜਮ੍ਹਾਂ ਕਰਾਏ, ਕਿੰਨੀ ਵਾਰੀ ਜਿਹੜੀ ਸਪੀਕਰਾਂ 'ਚ ਬੋਲਿਆ ਗਿਆ ਪੁਲਿਸ ਵੱਲੋਂ।
ਪਰ ਕਿੱਦਾਂ ਦੀ ਸਰਕਾਰ ਤੁਹਾਡੀ ਬਣੀ ਆ, ਤੁਹਾਡੇ ਤੇ ਹਮਲੇ ਹੁੰਦੇ ਨੇ।
ਹਾਂਜੀ।
ਸਰਕਾਰ ਤੁਹਾਡੀ ਬਣੀ ਆਮ ਆਦਮੀ ਪਾਰਟੀ ਦੀ, ਤੇ ਹਮਲੇ ਤੁਹਾਡੇ ਤੇ ਹੁੰਦੇ ਨੇ, ਕਿਸ ਤਰ੍ਹਾਂ ਵੇਖਦੇ ਹੋ?
ਵੇਖੋ ਜੀ, ਹਮਲੇ ਸਾਡੇ ਤੇ ਤੇ ਆਪੇ ਕਰਨੇ ਆ। ਅਸੀਂ ਕੋਈ ਜਿਹੜੀ ਜੋ ਵੀ ਕੋਈ ਸੇਵਾ ਕਰਨ ਦੇ ਆ, ਜੋ ਕੋਈ ਸਾਡੇ ਲਾਇਕ ਕੰਮ ਹੁੰਦੇ ਆ, ਐਮਐਲਏ ਸਾਹਿਬ ਆਉਂਦੇ ਆ, ਉਹ ਕੰਮ ਜਿਹੜੇ ਅਸੀਂ ਕਰਨ ਦੇ ਆ, ਇਹਨਾਂ ਕੋ ਉਹ ਜਿਹੜੇ ਜਰ ਨਹੀਂ ਹੋਣ ਡੇ ਵੀ ਇਹ ਬੰਦੇ ਕਿਉਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਅਗਾੜੀ ਲਾ ਕੇ ਕੰਮ ਕਰਾ ਰਹੇ ਆ।
ਦੱਸਿਆ ਐਮਐਲਏ ਸਾਹਿਬ ਨੂੰ ਪਤਾ ਇਹਦੇ ਬਾਰੇ?
ਹਾਂਜੀ, ਐਮਐਲਏ ਸਾਹਿਬ ਨੂੰ ਸਾਰੀ ਇਨਫੋਰਮੇਸ਼ਨ ਚੱਲ ਗਈ ਜੀ। ਉਹਨਾਂ ਨੇ ਜੋ ਵੀ ਸਾਰੀ ਉਹਨਾਂ ਕੇ ਜਿਹੜੀ ਕਾਨੂੰਨੀ ਕਾਰਵਾਈ ਇੱਥੇ ਜਿਹੜੀ ਉਹ ਸਾਰੀ ਹੋਊਗੀ ਤੇ ਇਹੋ ਜਿਹੇ ਭੂਤਰੇ ਜਿਹੜੇ ਬੰਦੇ ਨਾਲ ਨੱਥ ਪਾਈ ਜਾਊਗੀ, ਇਹਨਾਂ ਦੇ ਹਥਿਆਰ ਜਿਹੜੇ ਜ਼ਬਤ ਕੀਤੇ ਜਾਣ ਤੇ ਇਹਨਾਂ ਦੇ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ।